ਮੈਂ ਸਰਵਰ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਰਜ ਕਬਿੱਡੀ ਪੰਜਾਬ ਤੋਂ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ ਪੀਐਸਸੀ ਕਿਸਾਨਾਂ ਨਾਲ ਬੈਠ ਕੇ ਮੀਡੀਆ ਤੇ ਸਾਹਮਣੇ ਚਰਚਾ ਕਰਨਾ ਚਾਹੁੰਦੇ ਅਸੀਂ ਉਸ ਬਿਆਨ ਦਾ ਸਵਾਗਤ ਕਰਦੇ ਹਾਂ ਅਰੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਚੈਲੰਜ ਨੂੰ ਕਬੂਲ ਕਰਦੇ ਹਾਂ ਕਿ ਜਿੱਥੇ ਵੀ ਚਾਹੋ ਉਦਾਂ ਤੇ ਅਸੀਂ ਉਦਣ ਹੀ ਆਪਣੀਆਂ ਬੈਟਾਂ ਦੇ ਦਿੱਤੀਆਂ ਸੀ ਅਸੀਂ ਉੱਥੇ ਆਉਣ ਨੂੰ ਧਿਆਨ ਆ ਜਗਾ ਵੀ ਤੁਹਾਡੀ ਟਾਈਮ ਵੀ ਤੁਹਾਡਾ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਤੁਸੀਂ ਭੱਜੋਗੇ ਇਸ ਗੱਲ ਤੋਂ ਭੱਜ ਨਿਕਲਣਾ ਹੈਗਾ ਤੁਹਾਡੀ ਸਰਕਾਰ ਆ ਵਿਜੀਲੈਂਸ ਤੁਹਾਡੇ ਕੋ ਆ ਜਿਹੜੀ ਤੁਸੀਂ ਇਲਜ਼ਾਮ ਲਾਉਂਦੇ ਜੇ ਕਾਰ ਵੀ ਕਰਕੇ ਵਿਖਾਲਿਆ ਕਰੋ ਜੇ ਤੁਹਾਡੇ ਕੋ ਤੱਥ ਸਬੂਤ ਹੈਗੇ ਆ ਤੇ ਕੀ ਸਰਕਾਰ ਪੂਰੀ ਤਰ੍ਹਾਂ ਪੰਦਰ ਲੋਕ ਮਸਲਿਆਂ ਦਾ ਹੱਲ ਕਰਨ ਦੇ ਵਿੱਚ ਨਾ ਕੰਮ ਜਾਬ ਰਹੀ ਆ ਅਰ ਜਿਹੜੀ ਨਾਗਪੁਰ ਤੋਂ ਨੀਤੀ ਆ ਰਹੀ ਆ ਉਹੀ ਨੀਤੀ ਦਿੱਲੀ ਚ ਲਾਗੂ ਹੋ ਰਹੀ ਆ ਔਰ ਉਹੀ ਨੀਤੀ ਪੰਜਾਬ ਦੇ ਅੰਦਰ ਲਾਗੂ ਕੀਤੀ ਜਾ ਰਹੀ ਆ ਜਿਹੜਾ ਹੁਣ ਕਿਹਾ ਜਾਂਦਾ ਸੀ ਵੀ 31 ਤੱਕ ਨਸ਼ਿਆਂ ਦਾ ਖਾਤਮਾ ਕਰ ਦੇਣਾ ਤਾਂ ਹੁਣ ਤਾਂ ਬਠਿੰਡੇ ਅੰਦਰ ਨਸ਼ਾ ਤਸਕਰਾਂ ਨੇ ਜਿਹੜੇ ਨਸ਼ੇ ਦੇ ਖਿਲਾਫ ਲੜਨ ਵਾਲੀ ਆਮ ਜਨਤਾ ਉਹਦੀਆਂ ਲੱਤਾਂ ਤੋੜ ਦਿੱਤੀ ਨਸ਼ੇ ਦੀ ਓਵਰਡੋਜ਼ ਨਾਲ ਪੰਜਾਬ ਦੇ ਨੌਜਵਾਨ ਮਰੇ ਅੱਜ ਵੀ ਪਿੰਡਾਂ ਵਿੱਚ ਨਸ਼ਾ ਜਿਉਂਦਾ ਕਿਉਂ ਆ ਰਿਹਾ ਹੈਗਾ ਇਸ ਕੰਮ ਤੋਂ ਬੇਰੁਜ਼ਗਾਰੀ ਸਿਖਰ ਦੀ ਹੈਗੀ ਆ ਔਰ ਜਿਵੇਂ ਤੁਹਾਡੇ ਇੱਕ ਕੇਸ ਚ ਆ ਰਿਹਾ ਵੀ ਜਿਹੜਾ ਨਸ਼ਾ ਤਸਕਰ ਸੀਗਾ ਉਹਨੇ ਹਜ਼ਾਰ ਰੁਪਏ ਦਿਹਾੜੀ ਤੇ ਇਹ ਥੋੜੀ ਸਰਕਾਰ ਦੀ ਪੁਸ਼ਟੀ ਰਿਪੋਰਟ ਆ ਪਿੱਛੇ ਨੌਜਵਾਨ ਰੱਖੇ ਹੋਏ ਕੰਮ ਕਰਨ ਨੂੰ ਇਹ ਬੇਰੋਜ਼ਗਾਰੀ ਨੂੰ ਦੱਸਦੇ ਆ ਨਾ ਵੀ ਬੇਰੋਜ਼ਗਾਰੀ ਬੇਰੋਜ਼ਗਾਰੀ ਨੂੰ ਵੀ ਤੁਸੀਂ ਖਤਮ ਨਹੀਂ ਕਰ ਸਕੇ ਇਹ ਤੋਂ ਗਾਹਾਂ ਚਾਹੇ ਤੁਸੀਂ ਕਹਿੰਦੇ ਸੀ ਵੀ ਅਸੀਂ ਸੈਂਡ ਮਾਫੀਆ ਦਾ ਮਾਫੀਆ ਖਤਮ ਕਰਨਾ ਹੋ ਤੋੜਾ ਪੈਦਾ ਕੀਤਾ ਹੋਇਆ ਮਾਫੀਆ ਆ ਗਿਆ ਨਾ ਤੁਹਾਡੇ ਕੋਲ ਕੇਵਲ ਨੈਟਵਰਕ ਦਾ ਮਾਫੀਆ ਖਤਮ ਹੋ ਸਕਿਆ ਜੋ ਦਾ ਤੁਸੀਂ ਬਸ ਮਾਫੀਆ ਦਾ ਖਤਮ ਕਰਨ ਦਾ ਇਲਜ਼ਾਮ ਲਾਉਂਦੇ ਸੀ ਥੋਡੀ ਸਰਕਾਰ ਵਲੇ ਕੋਈ ਵੀ ਨਵੀਆਂ ਬਸਾਂ ਨਹੀਂ ਪਈਆਂ ਹੈਗੀਆਂ ਸਗੋਂ ਗਿਣਤੀ ਕੱਟੀ ਹੈਗੀ ਸੋ ਬਸ ਮਾਫੀਆ ਥੋਡੀ ਸਰਕਾਰ ਚ ਮਦਿਆ ਹੈਗਾ ਕਟਿਆ ਨਹੀਂ ਹੈਗਾ ਜਿੰਤੋਂ ਤੱਕ ਇਹ ਸੰਕਟ ਦਾ ਹੱਲ ਕਰਨਾ ਸੀ ਨਾਕਾਮਾਬ ਫਸਲਾਂ ਤੇ ਐਮਐਸਪੀ ਸਾਨੂੰ ਲੀਗਲ ਗਰੰਟੀ ਕਾਨੂੰਨ ਦੇ ਸਕੇ ਨਾ ਤੁਸੀਂ ਕਿਸਾਨਾਂ ਨੂੰ ਕਰਜ਼ੇ ਮੁਕਤ ਕਰ ਸਕੀਏ ਜਾਰੀ ਕੀ ਨਾਕਾਮ ਜਾਬ ਸਰਕਾਰ ਨਾਕਾਮੀਆਂ ਲਕਾਉਣ ਵਾਸਤੇ ਹੁਣ ਜਿਹੜੇ ਹੱਕੀ ਕੀ ਮਾਨਾ ਵਿੱਚ ਕਿਸਾਨ ਜਿਹੜਾ ਥੋੜੇ ਅੱਖਾਂ ਦੇ ਸਾਹਮਣੇ ਰੋੜਾ ਰੜਕਦੇ ਨੇ ਵੀ ਇਹੀ ਹਕੀਕੀ ਰੂਪ ਵਿੱਚ ਕਿਉਂਕਿ ਅਸੀਂ ਟਵੀਟਾਂ ਤੇ ਵਿਰੋਧ ਕਰਨ ਵਾਲੇ ਨਹੀਂ ਬਿਆਨ ਤੇ ਵਿਰੋਧ ਕਰਨਾ ਸੀ ਜ਼ਮੀਨ ਤੇ ਖੜ ਕੇ ਜੋ ਡੈਮੋਕਰੇਸੀ ਵਿੱਚ ਵਿਸ਼ਵਾਸ ਰੱਖ ਕੇ ਜਦੋਂ ਤੁਸੀਂ ਪਲੇ ਆ ਰਹੇ ਆ ਤੁਹਾਡੇ ਐਮਪੀ ਆ ਰਹੇ ਆ ਤੁਹਾਡੇ ਮੰਤਰੀ ਆ ਰਹੇ ਪੀਸਪੁਲੀ ਟੰਗਣਾ ਸਵਾਲ ਲੈ ਕੇ ਆਵਰਟਾਕ ਦੇ ਅੰਦਰ ਕਨ ਸੁਹਾਬ ਪਿੰਡ ਦੱਸਿਆ ਜਾ ਰਿਹਾ ਜਿੱਥੇ ਪਾਣੀ ਦੀ ਨਿਕਾਸੀ ਨੂੰ ਪਰਦੇ ਕਹਦੇ ਆ ਪੰਜਾਬ ਅੰਦਰ ਜੇ ਮਜ਼ਦੂਰ ਜਿਲਾ ਕੇਂਦਰਾਂ ਤੇ ਪਰਦਰਸ਼ਨ ਕਰਨਾ ਚਾਹੁੰਦੇ ਹੀ ਮਜ਼ਦੂਰ ਲੀਡਰਾਂ ਦੀਆਂ ਘਰਾਂ ਚੋਂ ਥੋੜਾ ਪੁਲਿਸ ਰਾਜ ਨੂੰ ਵਿੱਚ ਪੰਜਾਬ ਬਦਲਿਆ ਉਹਦੀਆਂ ਨਿਸ਼ਾਨੀਆਂ ਨੇ ਵੀ ਪੁਲਿਸ ਦਾ ਰਾਜ ਕਰਤਾ ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ ਧਿਆਨ ਨੂੰ ਅਸੀਂ ਕਿੰਨੇ ਵੀ ਸਾਨੂੰ ਚੈਲੰਜ ਕਬੂਲ ਹੈ ਜਿੱਥੇ ਮਰਜ਼ੀ ਆਉਣਾ ਆਓ ਔਰ ਕੇਂਦਰ ਦੀਆਂ ਪੂਰੀਆਂ ਚਾਲਾਂ ਦੇ ਨਾਲ ਰਲ ਕੇ ਸਾਡਾ ਮੁੱਖ ਮੰਤਰੀ ਚਾਲਾਂ ਚੱਲ ਰਿਹਾ ਹੈਗਾ ਵਾ ਔਰ ਪੂਰੀ ਤਰ੍ਹਾਂ ਕਾਰਪੋਰੇਟ ਦਾ ਅਜੰਡਾ ਕੇਂਦਰ ਤੇ ਪੰਜਾਬ ਜਮ ਕਰ ਲਾਗੂ ਕਰ ਰਿਹਾ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਮ ਤੇ ਨਿਯੰਤਰਣ ਸੋਧ ਐਕਟ 2025 ਜਿਹੜਾ ਵਾ ਇਹਨਾਂ ਨੇ 24 ਪਾਸ ਕੀਤਾ 25 ਜਿਹੜਾ 1974 ਵਾਲਾ ਸੀ ਵਾਸ਼ਪਾ ਨੇ ਕੇਂਦਰ ਚ ਪਾਸਾ ਕੇਂਦਰ ਦੀ ਕੋਈ ਸਰਕਾਰ ਨੇ ਪਾਸ ਨਹੀਂ ਕੀਤਾ ਪਹਿਲੋਂ ਪੰਜਾਬ ਦੇ ਮੁੱਖ ਮੰਤਰੀ ਨੇ ਧਰੋਹ ਕਮਾਇਆ ਪੰਜਾਬ ਅੰਦਰ ਗੰਦਾ ਪਾਣੀ ਪਾਉਣ ਵਾਲਿਆਂ ਨੂੰ 6 ਸਾਲ ਦੀ ਸਜ਼ਾ ਤੋਂ ਮੁਕਤੀ ਕਰ ਦਿੱਤੀ ਇਹਦੋਂ ਗਾਂ ਜਿਹੜੀਆਂ ਵੀ ਭਾਰਤ ਮਾਲਾ ਦੀਆਂ ਜੋੜੀਆਂ ਕਿਸਾਨਾਂ ਨੂੰ ਕੁੱਟ ਕੇ ਜਬਰੀ ਪੁਲਿਸ ਰਾਹੀਂ ਉਹਨਾਂ ਦੇ ਕਬਜ਼ੇ ਲਏ ਜਾ ਰਹੇ ਗੈਸ ਪੱਪਨਗੀਆਂ ਚੱਲੀਆਂ ਪੰਜਾਬੀ ਇਸ ਜ਼ਬਰਦਸਤ ਮੂੰਹ ਤੋੜਵਾ ਜਵਾਬ ਦੇਣਗੇ ਔਰ ਅਸੀਂ ਕੈਮਮ ਵੱਲੋਂ ਜੋ ਜ਼ਬਰ ਪੰਜਾਬ ਅੰਦਰ ਹੋ ਰਿਹਾ ਉਹਦੀ ਵੀ ਨਿੰਦਿਆ ਕਰਦੇ ਆਂ ਗ੍ਰਿਫਤਾਰ ਕਿਸਾਨਾਂ ਦੀ ਰਿਹਾਈ ਦੀ ਮੰਗ ਕਰਦੇ ਆਂ ਔਰ ਤੁਹਾਡੇ ਚੈਲੰਜ ਨੂੰ ਕਬੂਲ ਕਰਦੇ ਆਂ ਜਦੋਂ ਮਰਜ਼ੀ ਸੱਦ ਲਿਓ ਧੰਨਵਾਦ